ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿਨੂ ਸ਼ਰਮਾ। ਐਕਟਰਸ ਮੰਨਤ ਸਿੰਘ ਮੇਰੇ ਨਾਲ ਮੌਜੂਦ ਨੇ, ਜੋ ਤਮਾਮ ਫਿਲਮ ਇੰਡਸਟਰੀ ਨੂੰ ਫਿਲਮਾਂ ਦੇ ਚੁੱਕੇ ਨੇ, ਬਹੁਤ ਸੋਹਣਾ ਕਿਰਦਾਰ ਕਰਦੇ ਨੇ ਤੇ ਹੁਣ ਫਿਲਮ ਲੈ ਕੇ ਆ ਰਹੇ ਨੇ ਬੜਾ ਕਰਾਰਾ ਪੂਦਨਾ, ਜੋ ਕਿ 7 ਨਵੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਐਂਟਰੀ ਬੜੀ ਜ਼ਬਰਦਸਤ ਕੀਤੀ ਚਲੋ ਇੱਕਦਮ ਫਿਲਮ ਨੂੰ, ਜਿੱਦਾਂ ਟਾਈਟਲ ਹੈ ਨਾ ਬੜਾ ਕਰਾਰਾ ਪੂਦਨਾ, ਇੱਕ ਫੀਮੇਲ ਓਰੀਐਂਟਡ ਫਿਲਮ ਹੈ ਨਾ, ਇੱਦਾਂ ਦੀ ਫਿਲਮਾਂ ਬਹੁਤ ਇੰਪੈਕਟ ਪਾਉਂਦੀਆਂ ਨੇ ਸੋਸਾਇਟੀ ਤੇ ਲੋਕਾਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਤੁਹਾਨੂੰ ਵਧੀਆ ਲੱਗਾ ਨਾ ਟ੍ਰੇਲਰ? ਹਾਂ, ਮੈਨੂੰ ਵੀ ਜਦੋਂ ਮੈਨੂੰ ਰੋਲ ਲਈ ਆਫਰ ਆਇਆ ਕਿ ਇੱਦਾਂ ਕੈਰੈਕਟਰ ਹੈ ਇੱਕ, ਤੇ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਫਿਲਮਾਂ ਇੱਦਾਂ ਦੀਆਂ ਬਣਨੀਆਂ ਚਾਹੀਦੀਆਂ ਕਿ ਜਿਵੇਂ ਕਿ ਛੇ ਹੀਰੋਇਨਸ ਆ ਐਕਚੁਅਲੀ 'ਚ ਫਿਲਮ ਦੇ ਵਿੱਚ। ਇਹ ਨਹੀਂ ਕਿ ਇੱਕ ਇੱਕ ਕੁੜੀ ਹੀਰੋਇਨ ਤੇ ਬਾਕੀ ਸਾਰੀਆਂ ਸਪੋਰਟਿਵ ਹੈ। ਸਾਰੀਆਂ ਦੀਆਂ ਆਪਣੀਆਂ ਆਪਣੀਆਂ ਅਲੱਗ-ਅਲੱਗ ਸਟੋਰੀ ਆ। ਬੇਸਿਕਲੀ ਛੇ ਛੇ ਕਹਾਣੀਆਂ ਆ ਇਹ, ਤੇ ਬਹੁਤ ਵਧੀਆ ਲੱਗਾ। ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ।
ਤੇ ਤੁਹਾਨੂੰ ਕਿੰਨਾ ਕੁ ਐਕਸਪੈਰੀਮੈਂਟ ਕਰਨ ਦਾ ਮੌਕਾ ਮਿਲਿਆ, ਜੇਕਰ ਆਪਾਂ ਤੁਹਾਡੀ ਪਿਛਲੀ ਫਿਲਮਾਂ ਦੀ ਵੀ ਗੱਲ ਕਰੀਏ ਤੇ ਇਹ ਫਿਲਮ ਦੀ ਵੀ ਗੱਲ ਕਰੀਏ, ਜਿੱਦਾਂ ਅਸੀਂ ਮੈਂ ਤੇਰੀ ਤੂੰ ਮੇਰਾ?
ਉਹਦੇ 'ਚ ਤਾਂ ਬਿਲਕੁਲ ਦੇਸੀ ਕੈਰੈਕਟਰ ਸੀਗਾ, ਉਹਦੇ ਲਈ ਮੈਨੂੰ ਜ਼ਿਆਦਾ ਉਹ ਮਿਹਨਤ ਨਹੀਂ ਕਰਨੀ ਪਈ। ਇਹਦੇ ਲਈ ਮੈਨੂੰ ਮਿਹਨਤ ਕਰਨੀ ਪਈ, ਕਿਉਂਕਿ ਮੈਂ ਆਮ ਲਾਈਫ 'ਚ ਵੀ ਦੇਸੀ ਹੋਈ ਹਾਂ, ਬਹੁਤ ਹੀ ਦੇਸੀ ਹੈਗੀ ਹਾਂ, ਤੇ ਇਹਦੇ ਵਿੱਚ ਥੋੜ੍ਹੀ ਸਟਾਈਲਿਸ਼ ਬਣਾਈ ਆ, ਇਹਦੇ ਵਿੱਚ ਥੋੜ੍ਹੀ ਸਟਾਈਲਿਸ਼ ਬਣਾਈ ਹੋਈ ਆ, ਤੇ ਮਤਲਬ ਬ੍ਰੈਂਡ ਪਾਉਣ ਦਾ ਸ਼ੌਂਕ ਆ, ਫੁਕਰੀਆਂ ਬਹੁਤ ਮਾਰਦੀ ਆ, ਸ਼ੋਅ ਆਫ ਬਹੁਤ ਕਰਦੀ ਆ, ਆਪਣੇ ਘਰ ਵਾਲਾ ਪੈਸੇ ਕਮਾਉਂਦਾ, ਉਹਦੀਆਂ ਪੈਸੇ 'ਤੇ ਐਸ਼ ਕਰਦੀ, ਉਹਨੂੰ ਪਤਾ ਨਹੀਂ ਪੈਸੇ ਕਿੱਦਾਂ ਕਮਾਏ ਜਾਂਦੇ ਆ, ਬਸ ਐਸ਼ ਕਰਦੀ ਆ। ਤੇ ਇੱਦਾਂ ਦਾ ਕਰੈਕਟਰ ਸੀ ਜਿਹੜਾ ਕਿ ਮੈਂ ਆਮ ਲਾਈਫ 'ਚ ਇੱਦਾਂ ਦੀ ਨਹੀਂ ਹੈਗੀ, ਤੇ ਉਹ ਮੈਨੂੰ ਥੋੜ੍ਹਾ ਜਿਹਾ ਕਰਨਾ ਪਿਆ।
ਪੰਜਾਬੀ ਫਿਲਮ 'ਚ ਹਰ ਕਿਸਮ ਦੇ ਜੋਨਰ ਦੀ ਫਿਲਮ ਬਣਾਈ ਜਾ ਰਹੀ ਹੈ। ਆਪਾਂ ਦੇਖਦੇ ਹਾਂ ਕਿ ਅਲੱਗ-ਅਲੱਗ ਵੱਖਰੇ ਵੱਖਰੇ ਵਿਸ਼ਿਆਂ 'ਤੇ ਬਣ ਰਹੀ ਹੈ। ਇਹਦਾ ਇੱਕ ਡਿਫਰੈਂਟ ਸਿਨੇਮਾ ਹੈ, ਵੱਖਰਾ ਜਿਹੜਾ ਕੰਸੈਪਟ ਹੈ, ਜਿੱਦਾਂ ਹੰਸਲ ਮਹਿਤਾ ਬਣਾਉਂਦੇ ਕੁਈਨ, ਬਾਲੀਵੁੱਡ ਦੀ ਫਿਲਮ ਸੀ, ਬਹੁਤ ਵਧੀਆ ਚੱਲੀ। ਹੁਣ ਬੜਾ ਕਰਾਰਾ ਪੂਦਨਾ ਇੱਕ ਦਬੰਗ ਲੇਡੀਜ਼ ਫਾਰਮੈਟ 'ਚ ਆਏ ਹੋ ਤੁਸੀਂ, ਫਾਰਮ 'ਚ ਆਏ ਹੋ।
ਹਾਂ, ਇਹ ਉੱਦਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹੀ ਦਬੰਗ ਕੁੜੀਆਂ ਬਣਾਈਆਂ, ਕਿਉਂਕਿ ਆਪਣੇ ਸੁਪਨੇ ਨਹੀਂ ਮਾਰਦੀਆਂ ਇਹ, ਕਿ ਚਾਹੇ ਕਹਿੰਦੇ ਨਾ ਇੱਕ ਸਰਟਨ ਏਜ 'ਚ ਆ ਕੇ ਕਹਿੰਦੇ ਨਾ ਸੁਪਨੇ ਖਤਮ ਹੋ ਗਏ, ਕੋਈ ਗੱਲ ਨਹੀਂ, ਬੱਚੇ ਬੱਚੇ ਪਾਲ ਲਏ, ਵੱਡੇ ਕਰਤੇ, ਉਹਨਾਂ ਦੇ ਵਿਆਹ ਕਰ ਦਿੱਤੇ, ਲੇਕਿਨ ਸੁਪਨੇ ਵੀ ਖਤਮ ਹੁੰਦੇ, ਪਰ ਇਹਨਾਂ ਦੇ ਸੁਪਨੇ ਨਹੀਂ ਖਤਮ ਹੋਏ ਹੈਗੇ। ਇਹ ਸੁਪਨੇ ਨਾਲ ਲੈ ਕੇ ਚੱਲਦੀਆਂ ਕਿ ਅਸੀਂ ਪੂਰੇ ਕਰਾਂਗੇ। ਔਰ ਸਾਰੀਆਂ ਜਦੋਂ ਚਾਹੇ ਇੱਕ ਦੂਜੇ ਦੇ ਨਾਲ ਥੋੜ੍ਹੀ ਬਹੁਤ ਰੰਜਿਸ਼ ਵੀ ਆ, ਇੱਕ ਦੂਜੇ ਨਾਲ ਕੁਛ ਪ੍ਰੋਬਲਮਸ ਹੈਗੀਆਂ, ਪਰ ਇੱਕ ਦੂਜੇ ਦੇ ਨਾਲ ਵਧੀਆ ਤਰੀਕੇ ਦੇ ਨਾਲ ਜਦੋਂ ਇਕੱਠੀਆਂ ਹੁੰਦੀਆਂ ਭੈਣਾਂ, ਕਹਿੰਦੇ ਨੇ ਭੈਣਾਂ ਜਦੋਂ ਬਹੁਤ ਦੂਰ ਦੂਰ ਹੁੰਦੀਆਂ, ਆਪਾਂ ਸਿਰਫ ਫੋਨ 'ਤੇ ਗੱਲ ਕਰ ਲੈਂਦੇ ਹੋ, ਪਰ ਜਦੋਂ ਤੁਸੀਂ ਇਕੱਠੀਆਂ ਹੁੰਦੀਆਂ ਤੁਹਾਡੇ ਦਿਲ ਫਰੋਲਦੇ ਤੁਸੀਂ ਇੱਕ ਦੂਜੇ ਦੇ ਨਾਲ। ਸੇਮ ਇੱਦਾਂ ਹੀ ਜਦੋਂ ਇਕੱਠੀਆਂ ਹੁੰਦੀਆਂ ਆਪਣੇ ਦਿਲ ਫਰੋਲਦੀਆਂ ਤੇ ਇੱਕ ਦੂਜੇ ਦੇ ਨਾਲ ਜਿਹੜੀਆਂ ਰੰਜਿਸ਼ਾਂ ਹੁੰਦੀਆਂ ਉਹ ਖਤਮ ਹੁੰਦੀਆਂ, ਤੇ ਫਿਰ ਜਿਹੜਾ ਮੇਨ ਸਾਡਾ ਸੈਂਟਰ ਹੈਗਾ ਗਿੱਧਾ, ਉਹਦੇ ਵਿੱਚ ਪਾਰਟੀਸਪੇਟ ਕਰਦੀਆਂ। ਉਹ ਜਿੱਤਦੀਆਂ ਨਹੀਂ ਜਿੱਤਦੀਆਂ ਤੇ ਫਿਲਮ 'ਚ ਹੀ ਪਤਾ ਲੱਗੂਗਾ ਤੁਹਾਨੂੰ।
ਕੁੜੀਆਂ ਦੀ ਗੱਲ ਕੀਤੀ, ਕੁੜੀਆਂ ਦੇ ਸੁਪਨੇ ਅਕਸਰ ਆਪਾਂ ਅੱਜ ਵੀ ਦੇਖਦੇ ਹਾਂ ਕਿ ਕੁੜੀਆਂ ਨੂੰ ਉਨੀ ਫਰੀਡਮ ਨਹੀਂ ਮਿਲਦੀ, ਕੁਝ ਜਗ੍ਹਾ ਮਿਲਦੀ ਹੈ, ਕੁਝ ਜਗ੍ਹਾ ਨਹੀਂ ਮਿਲਦੀ ਹੈ। ਉਹਨਾਂ ਲਈ ਇੱਕ ਫਿਲਮ ਵਧੀਆ ਮੈਸੇਜ ਲੈ ਕੇ ਆਏਗੀ ਕਿ ਕੁੜੀਆਂ ਦੇ ਡਰੀਮਸ, ਭਾਵੇਂ ਵਿਆਹ ਹੋ ਜਾਣ, ਵਿਆਹ ਤੋਂ ਬਾਅਦ ਵੀ ਸੁਪਨੇ ਹੁੰਦੇ ਨੇ, ਪਰ ਅੱਜ ਕੱਲ੍ਹ ਇਹ ਚੀਜ਼ਾਂ ਬਦਲ ਚੁੱਕੀਆਂ ਨੇ। ਕਿੰਨੇ ਕੁ ਬਦਲੀਆਂ ਨੇ, ਕਿੰਨੇ ਕੁ ਰਹਿ ਗਈਆਂ ਨੇ?
ਮੈਨੂੰ ਇੱਦਾਂ ਲੱਗਦਾ ਕਿ ਅੱਜ ਕੱਲ੍ਹ ਇੰਨਾ ਜ਼ਿਆਦਾ ਪ੍ਰੋਬਲਮ ਨਹੀਂ, ਕਿ ਅਸੀਂ ਜਿਸ ਟਾਈਮ 'ਤੇ ਆਏ ਸੀ ਉਦੋਂ ਬਹੁਤ ਪ੍ਰੋਬਲਮ ਸੀਗੀਆਂ, ਪਰ ਇਹ ਅੱਜ ਕੱਲ੍ਹ ਨਹੀਂ ਇੱਦਾਂ ਹੈਗਾ। ਅੱਜ ਕੱਲ੍ਹ ਤਾਂ ਮਾਂ ਬਾਪ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਲਈ ਬਹੁਤ ਮਿਹਨਤ ਕਰਦੇ ਆ ਤੇ।
ਕੁੜੀਆਂ ਨੂੰ ਬਹੁਤ ਸਪੋਰਟ ਵੀ ਕਰਦੇ ਆ। ਤੇ ਪਰ ਸਾਡੇ ਜ਼ਮਾਨੇ 'ਚ ਇੱਦਾਂ ਹੈਗਾ ਸੀਗਾ ਕਿ ਮੰਮਾ ਡੈਡ ਸਾਡੇ ਸਪੋਰਟ ਨਹੀਂ ਸੀ ਕਰਦੇ, ਆਲਾ ਦੁਆਲਾ ਸਪੋਰਟ ਨਹੀਂ ਸੀ ਕਰਦਾ ਸਾਨੂੰ, ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਕਿਹੜੇ ਫੀਲਡ 'ਚ ਚੱਲੀਆਂ ਸਾਡੀਆਂ ਕੁੜੀਆਂ, ਪਰ ਅੱਜ ਕੱਲ੍ਹ ਨਹੀਂ ਇੱਦਾਂ ਹੈਗਾ ਅੱਜ ਕੱਲ੍ਹ ਤਾਂ।
ਯੂਐਸਪੀ ਕੀ ਮੰਨਦੇ ਹੋ ਫਿਲਮ ਦੀ, ਬੜਾ ਕਰਾਰਾ ਪੂਦਨਾ ਦੀ ਯੂਐਸਪੀ ਕੀ ਹੈ?
ਯੂਐਸਪੀ ਗਿੱਧਾ। ਤੁਹਾਨੂੰ ਗਿੱਧਾ, ਪਿਓਰ ਗਿੱਧਾ ਮਿਲੂਗਾ ਦੇਖਣ ਨੂੰ।
ਤੇ ਗਾਣਾ ਵੀ ਅਸੀਂ ਸੁਣਨਾ ਚਾਹਾਂਗੇ ਤੁਹਾਡੀ ਆਵਾਜ਼ 'ਚ। ਜਾਂਦੇ ਜਾਂਦੇ ਆਡੀਅੰਸ ਨੂੰ ਗਾਣਾ ਸੁਣਾਉਣਾ ਚਾਹੋ। ਤੇ 7 ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ ਤੇ ਨਾਲ ਹੈਪੀ ਖੁਸ਼ ਹੋ ਗਿਆ ਵੀ ਰਿਲੀਜ਼ ਹੋ ਰਹੀ ਹੈ। ਤੇ ਤੁਸੀਂ ਫਿਲਮ ਲਈ ਬਹੁਤ ਮਿਹਨਤ ਕੀਤੀ ਹੈ, ਉਹਦਾ ਡਿਫਰੈਂਟ ਜੋਨਰ, ਉਹਦਾ ਡਿਫਰੈਂਟ ਜੋਨਰ ਹੈ, ਤੇ ਆਪਣੇ ਸਰੋਤਿਆਂ ਲਈ ਕੋਈ ਆਪਣੀ ਮਿੱਠੀ ਆਵਾਜ਼ 'ਚ ਗੀਤ ਸੁਣਾ ਦਿਓ।
ਹਾਂ, ਮੈਂ ਆਪਣੀ ਫਿਲਮ ਦਾ ਹੀ ਗਾਣਾ ਗਾਉਂਗੀ। ਨੀ ਮੇਰਾ ਬੜਾ ਕਰਾਰਾ ਪੂਦਨਾ, ਮੇਰਾ ਬੜਾ ਕਰਾਰਾ ਪੂਦਨਾ, ਮੇਰਾ ਬਾਗੀ ਰਹਿੰਦਾ ਪੂਦਨਾ, ਮੇਰੇ ਦਿਲ ਦੀਆਂ ਕਹਿੰਦਾ ਪੂਦਨਾ, ਹਾਏ ਪੂਦਨਾ, ਹਾਏ ਪੂਦਨਾ।
ਬੜੀ ਮਿੱਠੀ ਆਵਾਜ਼ ਹੈ। 7 ਨਵੰਬਰ ਨੂੰ ਦੇਖਿਓ ਜਾ ਕੇ ਬੜਾ ਕਰਾਰਾ ਪੂਦਨਾ। ਮੰਨਤ ਜੀ ਨੇ ਬਹੁਤ ਸੋਹਣਾ ਕੰਮ ਕੀਤਾ, ਖੁਦ ਵੀ ਇੰਨੇ ਸੋਹਣੇ ਤੇ ਬਹੁਤ ਡਾਊਨ ਟੂ ਅਰਥ ਨੇ ਰੀਅਲ ਲਾਈਫ 'ਚ ਵੀ, ਤੇ ਅੱਗੇ ਵੀ ਕਈ ਸਾਰੇ ਸਰਪ੍ਰਾਈਜ਼ ਦੇਣਗੇ ਆਪਣੇ ਆਡੀਅੰਸ ਨੂੰ, ਫੈਨਸ ਨੂੰ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।